ਇਹਨੂੰ ਇਹ ਨਹੀਂ ਸੀ ਕਿ ਮਨ 'ਚ ਵੀ ਸਰਕਾਰ ਇਸ ਪੱਧਰ ਤੇ ਵੀ ਜਾ ਸਕਦੀ ਹੈ ਵੀ ਯੂਨੀਵਰਸਿਟੀ ਨੂੰ ਟੋਟਲੀ ਸਟੇਟਸ ਚੇਂਜ ਕਰਨ ਲਈ ਇੰਨਾ ਭਗਵਾਕਰਨ ਕਰਨਗੇ, ਕਦੇ ਕਿਸੇ ਨੇ ਸੋਚਿਆ ਹੀ ਨਹੀਂ ਸੀਗਾ।
ਤੁਹਾਡੀ ਕੀ ਰਣਨੀਤੀ ਰਹਿਣ ਵਾਲੀ ਆ, ਤੁਹਾਡੀ ਪਾਰਟੀ ਦੀ ਜਾਂ ਤੁਹਾਡੇ ਲੋਕਾਂ ਦੀ ਕੀ ਰਣਨੀਤੀ ਰਹਿਣ ਵਾਲੀ ਆ?
ਦੇਖੋ, ਅਸੀਂ ਤਾਂ ਇਹ ਕਹਿੰਦੇ ਆ ਵੀ ਹੁਣ ਜਿਹੜੀ ਹੈ ਯੂਨੀਵਰਸਿਟੀ ਦੀ ਲੜਾਈ ਤੋਂ ਸ਼ੁਰੂ ਹੋ ਕੇ ਚੰਡੀਗੜ੍ਹ ਦੀ ਲੜਾਈ, ਪੰਜਾਬ ਦੇ ਪਾਣੀਆਂ ਦੀਆਂ, ਇਹ ਜਿਹੜੇ ਜਿੱਥੇ ਵੀ ਪੰਜਾਬ 'ਤੇ ਡਾਕੇ ਵੱਜ ਰਹੇ ਆ, ਉਹ ਸਾਰੀ ਲੜਾਈ ਜਿਹੜੀ ਆ ਇਕਜੁੱਟ ਹੋ ਕੇ ਲੜਨੀ ਪੈਣੀ।
ਕਿਉਂਕਿ ਅਕਸਰ ਕਿਹਾ ਜਾਂਦਾ ਕਿ ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਵੇ, ਪੰਜਾਬ ਦੀ ਯੂਨੀਵਰਸਿਟੀ ਪੰਜਾਬ ਨੂੰ ਦਿੱਤੀ ਜਾਵੇ, ਤੇ ਦਾਅਵਾ ਹੀ ਖਤਮ ਕੀਤਾ ਜਾ ਰਿਹਾ।
ਦਾਅਵਾ ਵੀ ਖਤਮ ਇਹ ਤਰੀਕੇ ਨਾਲ ਕਰ ਰਹੇ, ਹੌਲੀ ਹੌਲੀ ਹਰ ਵਾਰੀ ਨਵਾਂ ਨੋਟੀਫਿਕੇਸ਼ਨ ਕੱਢ ਕੇ ਕੁਛ ਨਾ ਕੁਛ ਅਧਿਕਾਰ ਡਿਲੀਟ ਕਰ ਡਿਲੂਟ ਕਰ ਦਿੰਦੇ ਆ। ਉਹ ਇਸ ਹਾਲਾਤ ਤੇ ਲਿਆਏ ਵੀ ਹੁਣ ਜਿਹੜੀ ਹੈ ਤਕਰੀਬਨ ਤਕਰੀਬਨ ਪੰਜਾਬ ਦਾ ਜਿਹੜਾ ਹੱਕ ਹੈ ਉਹ ਖਤਮ ਕਰਨ ਵਾਲੇ ਤੇ ਆ ਗਏ ਸੀ। ਮੈਂ ਤਾਂ ਕਹਿਣਾ bhagwant mann ਦੀ ਸਰਕਾਰ ਨੂੰ, ਉਹਨਾਂ ਨੂੰ ਪਹਿਲਾਂ ਇਸ ਗੱਲ ਦੀ ਵੀ ਲੜਾਈ ਜਦ ਇਹ ਸ਼ੁਰੂ ਕਰਤਾ ਸੀ, ਉਹਨਾਂ ਨੂੰ ਸੈਸ਼ਨ ਸੱਦ ਕੇ ਇਮੀਡੀਏਟਲੀ ਇਹਦੇ ਖਿਲਾਫ ਜਿਹੜਾ ਉਹ ਸੈਸ਼ਨ ਦੇ ਵਿੱਚ ਮਤਾ ਪਾਸ ਕਰਨਾ ਚਾਹੀਦਾ ਸੀ।
ਪੋਲੀਟੀਕਲ ਜਮਾਤਾਂ ਦਾ ਕਿੰਨਾ ਕਸੂਰ ਮੰਨਦੇ ਹੋ ਇਸ ਦੇ ਵਿੱਚ?
ਦੇਖੋ, ਸਾਰੀਆਂ ਦੇ ਮੈਂ ਕਿਸੇ ਅੱਜ ਦੋਸ਼ ਨਹੀਂ ਦੇਣਾ ਚਾਹੁੰਦਾ, ਮੈਂ ਸਮਝਦਾ ਸਾਰੇ ਹੀ ਕਿਤੇ ਨਾ ਕਿਤੇ ਜ਼ਿੰਮੇਵਾਰ ਹੈ, ਕੋਈ ਘੱਟ ਹੈ ਕੋਈ ਵੱਧ ਹੈ, ਪਰ ਹੁਣ ਸਾਰਿਆਂ ਨੂੰ ਇਕਜੁੱਟਤਾ ਦਿਖਾ ਕੇ ਇਹ ਧੱਕੇਸ਼ਾਹੀ ਦੇ ਖਿਲਾਫ ਲੜਨ ਦੀ ਤੇ ਆਪਦੇ ਹੱਕਾਂ ਦੀ ਲੜਾਈ ਲੜਨੀ ਚਾਹੀਦੀ।
ਜੀ।